ਅੱਜ ਆਪਾਂ ਸਮਝਾਂਗੇ ਕਿ ਸੰਗਤ ਦੀ IMPORTANCE ਕੀ ਆ, ਪਰ ਆਪਾਂ ਉਸ ਸੰਗਤ ਦੀ IMPORTANCE ਸਮਝਾਂਗੇ ਜਿਹਦੇ ਵਿੱਚ ਪਰਮੇਸ਼ਵਰ ਨੂੰ ਦੇਖਣ ਦੀ, ਪਰਮੇਸ਼ਵਰ ਦੇ ਮਿਲਾਪ ਦੀ ਗੱਲ ਕੀਤੀ ਜਾਂਦੀ ਆ। ਆਓ ਆਪਾਂ ਇਸ ਨੂੰ ਐਗਜ਼ਾਮਪਲ ਦੇ ਤੌਰ ਤੇ ਸਮਝਦੇ ਹਾਂ। ਵੀਰ ਜੀ, ਕੋਈ ਐਗਜ਼ਾਮਪਲ ਦੇ ਤੌਰ ਤੇ ਸਮਝਾਓ ਕਿ ਸੰਗਤ ਦੀ IMPORTANCE ਕੀ ਆ।
ਦੇਖੋ ਪਿਆਰਿਓ, ਸੰਗਤ ਦੀ ਗੁਰਬਾਣੀ ਨੂੰ ਆਪਾਂ ਸਮਝੀਏ ਤਾਂ ਗੁਰਬਾਣੀ ਸਾਨੂੰ ਬਾਰ-ਬਾਰ ਸੰਗਤ ਦੀ ਪਛਾਣ ਵੀ ਦੱਸ ਰਹੀ ਹੈ। ਐਗਜ਼ਾਮਪਲ ਦੇ ਤੌਰ ਤੇ ਆਪਾਂ ਇੱਕ ਮੱਖੀ ਦੇ ਬਾਰੇ ਸਮਝ ਲੈਂਦੇ ਹਾਂ। ਜਿਵੇਂ ਇੱਕ ਮੱਖੀ ਸਬਜ਼ੀ ਦੇ ਤਰਾਜੂ ਦੇ ਉੱਪਰ ਬੈਠੀ ਹੋਵੇ, ਠੀਕ ਹੈ ਨਾ, ਤੇ ਉਹੀ ਮੱਖੀ ਜੇ ਸੁਨਿਆਰੇ ਦੇ ਤਰਾਜੂ ਦੇ ਉੱਪਰ ਜਾ ਕੇ ਬਹਿ ਜਾਵੇ ਤੇ ਸੋਨੇ ਦੇ ਜਿਹੜਾ ਤਰਾਜੂ ਦਾ ਜਿਹੜਾ ਵਜ਼ਨ ਹੈ ਜਦੋਂ ਵੱਧ ਜਾਏਗਾ ਤਾਂ ਸੁਨਿਆਰੇ ਨੂੰ ਕਿੰਨਾ ਲਾਭ ਹੋਏਗਾ। ਇਸੇ ਤਰੀਕੇ ਦੇ ਨਾਲ ਮੱਖੀ ਉਹੀ ਹੈ, ਇੱਕ ਸਬਜ਼ੀ ਦੇ ਤਰਾਜੂ ਤੇ ਬੈਠਣ ਦੀ ਉਹਦੀ ਕੀਮਤ ਕਿੰਨੀ ਪੈ ਰਹੀ ਹੈ ਤੇ ਸੋਨੇ ਤਰਾਜੂ ਤੇ ਬੈਠਣ ਤੇ ਕਿੰਨੀ ਕੀਮਤ ਵੱਧ ਰਹੀ ਹੈ। ਇਹੀ ਸਾਨੂੰ ਗੁਰਬਾਣੀ ਗੁਰੂ ਸਮਝਾ ਰਹੇ ਨੇ। ਮੇਰੇ ਵੀਰ, ਗੁਰਬਾਣੀ ਰਾਹੀਂ ਥੋੜ੍ਹਾ ਸਾਨੂੰ ਸਮਝਾਉਣਾ ਕਰੋ।
ਦੇਖੋ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਇਆ ਵੀ ਸੰਗਤ ਜਿਹੜੀ ਹੈ ਬਹੁਤ ਜ਼ਰੂਰੀ ਹੈ। ਪਰ ਸੰਗਤ ਕਿਹੜੀ ਕਰਨੀ ਹੈ? ਮਹਾਰਾਜ ਕਹਿੰਦੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਸਾਨੂੰ ਨਾਮ ਦਾ ਭੇਦ ਦਿੱਤਾ ਜਾਂਦਾ ਹੈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਉਹੀ ਸੰਗਤ ਕਰੋ ਜਿੱਥੇ ਸਾਨੂੰ ਨਾਮ ਦਾ ਭੇਦ ਦਿੱਤਾ ਜਾਂਦਾ ਹੈ। ਮਹਾਰਾਜ ਦੀ ਬਾਣੀ ਫਿਰ ਸਾਨੂੰ ਸਮਝਾਉਂਦੀ ਹੈ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਮਹਾਰਾਜ ਕਹਿੰਦੇ ਮਨ ਵੀ ਇੱਕ ਪੰਛੀ ਹੈ ਤੇ ਜਿੱਦਾਂ ਦੀ ਸੰਗਤ ਚ ਬਹਿੰਦਾ ਉਦਾਂ ਦਾ ਫਲ ਖਾਂਦਾ, ਜਿੱਦਾਂ ਦਾ ਫਲ ਖਾਂਦਾ ਫਿਰ ਉਦਾਂ ਦਾ ਹੀ ਉਹ ਬਣਦਾ ਜਾਂਦਾ ਹੈ। ਇਸ ਕਰਕੇ ਕੋਸ਼ਿਸ਼ ਕਰੋ ਉਹੀ ਸੰਗਤ ਕਰੋ ਜਿੱਥੇ ਸਾਨੂੰ ਨਾਮ ਤੇ ਸੱਚ ਦਾ ਭੇਦ ਦਿੱਤਾ ਜਾਵੇ, ਮਾਲਕ ਦੇ ਨਾਲ ਜੁੜਨ ਦਾ ਸਾਨੂੰ ਭੇਦ ਦਿੱਤਾ ਜਾਵੇ।